ਲੁਧਿਆਣਾ ਪੱਛਮੀ ਹਲਕੇ ਦੀ ਜਿਮਨੀ ਚੋਣ ਲਈ VOTING ਹੋਈ ਖਤਮ। 23 ਜੂਨ ਨੂੰ ਹੋਵੇਗਾ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ। ਵੋਟਾਂ ਵਾਲੇ ਬਕਸਿਆਂ ਵਿੱਚੋਂ ਕਿਸੇ ਇੱਕ ਦੀ ਨਿਕਲੇਗੀ ਲਾਟਰੀ। ਲੁਧਿਆਣਾ ਪੱਛਮੀ ਹਲਕੇ ਦੀ ਜ਼ਿਮਨੀ ਚੋਣ ਦੇ ਲਈ ਅੱਜ ਸਵੇਰੇ 7 ਵਜੇ ਤੋਂ ਹੀ ਵੋਟਾਂ ਪੈਣੀਆਂ ਸ਼ੁਰੂ ਹੋ ਗਈਆਂ ਸੀ ਤੇ ਲਗਾਤਾਰ ਵੋਟਰਾਂ ਵੱਲੋਂ ਆਪਣੇ ਮਨਪਸੰਦ ਉਮੀਦਵਾਰ ਦੇ ਲਈ ਵੋਟਾਂ ਪਾਉਣ ਦਾ ਸਿਲਸਿਲਾ ਦਿਨ ਭਰ ਜਾਰੀ ਰਿਹਾ ਤੇ ਸ਼ਾਮ ਦੇ 6 ਵਜੇ ਤੱਕ ਲੁਧਿਆਣਾ ਦੇ ਵੋਟਰਾਂ ਨੇ ਆਪਣੀਆਂ ਵੋਟਾਂ ਆਪਣੀ ਮਰਜ਼ੀ ਦੇ ਉਮੀਦਵਾਰ ਨੂੰ ਭੁਗਤਾ ਦਿੱਤੀਆਂ ਨੇ ਤੇ ਇਹਨਾਂ ਵੋਟਰਾਂ ਦੀਆਂ ਵੋਟਾਂ ਸਦਕਾ ਹੀ ਕਿਸੇ ਇੱਕ ਉਮੀਦਵਾਰ ਦੀ ਕਿਸਮਤ ਦਾ ਫੈਸਲਾ ਹੋਏਗਾ ਤੇ ਲੁਧਿਆਣਾ ਪੱਛਮੀ ਹਲਕੇ ਦੇ ਲਈ ਇਹ ਲੋਕ ਆਪਣਾ ਵਿਧਾਇਕ ਚੁਣਨਗੇ। ਹਾਲਾਂਕਿ ਗਰਮੀ ਦਾ ਮੌਸਮ ਹੈ, ਪਰ ਵੋਟਰਾਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਵਿਖਾਈ ਦਿੱਤਾ ਤੇ ਲੋਕ ਵੋਟਾਂ ਪਾਉਣ ਦੇ ਲਈ ਆਪ ਮੁਹਾਰੇ ਹੀ ਬਾਹਰ ਨਿਕਲ ਰਹੇ ਸੀ ਤੇ ਇੱਥੋਂ ਤੱਕ ਕਿ ਕਈ ਬਜ਼ੁਰਗ ਵੀਲ ਚੇਅਰ ਤੇ ਵੀ ਵੋਟਾਂ ਪਾਉਣ ਦੇ ਲਈ ਪੋਲਿੰਗ ਬੂਥਾਂ ਤੇ ਵਿਖਾਈ ਦਿੱਤੇ। ਕੀ ਕਹਿੰਦੇ ਨੇ ਸ਼ਾਮ 5 ਵਜੇ ਤੱਕ ਦੇ ਅੰਕੜੇ? ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਦੀ ਚੋਣ ਦੇ ਵਿੱਚ VOTING percentage ਦੀ ਗੱਲ ਕੀਤੀ ਜਾਏ ਤਾਂ ਚੋਣ ਕਮਿਸ਼ਨ ਵੱਲੋਂ ਜਾਰੀ ਕੀਤੇ ਗਏ ਸ਼ਾਮ 5 ਵਜੇ ਤੱਕ ਦੇ ਅੰਕੜਿਆਂ ਦੇ ਮੁਤਾਬਿਕ 49.7% ਵੋਟਾਂ ਭੁਗਤ ਚੁੱਕੀਆਂ ਨੇ। ਹਾਲਾਂਕਿ ਅਸਲ ਵਿੱਚ ਕਿੰਨੇ ਫੀਸਦੀ ਵੋਟਾਂ ਪਈਆਂ ਨੇ, ਇਹ ਅੰਕੜੇ ਹਾਲੇ ਚੋਣ ਕਮਿਸ਼ਨ ਵੱਲੋਂ ਜਾਰੀ ਕੀਤੇ ਜਾਣਗੇ ਤੇ ਜ਼ਿਲ੍ਹਾ ਚੋਣ ਕਮਿਸ਼ਨਰ ਦੇ ਮੁਤਾਬਿਕ ਇਹ ਚੋਣ ਅਮਨ ਅਮਾਨ ਨਾਲ ਨੇਪਰੇ ਚੜ੍ਹ ਗਈ ਹੈ। 14 ਉਮੀਦਵਾਰ ਅਜ਼ਮਾ ਰਹੇ ਆਪਣੀ ਕਿਸਮਤ। ਲੁਧਿਆਣਾ ਪੱਛਮੀ ਹਲਕੇ ਦੀ ਸੀਟ ਤੋਂ 14 ਉਮੀਦਵਾਰ ਆਪਣੀ ਕਿਸਮਤ ਅਜ਼ਮਾ ਰਹੇ ਨੇ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ, ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ, ਅਕਾਲੀ ਦਲ ਦੇ ਪਰਉਪਕਾਰ ਸਿੰਘ ਘੁੰਮਣ ਤੇ ਭਾਜਪਾ ਦੇ ਜੀਵਨ ਗੁਪਤਾ ਸਮੇਤ ਕਈ ਹੋਰਨਾਂ ਪਾਰਟੀਆਂ ਦੇ ਤੇ ਆਜ਼ਾਦ ਉਮੀਦਵਾਰ ਆਪਣੀ ਕਿਸਮਤ ਅਜ਼ਮਾ ਰਹੇ ਨੇ ਤੇ ਪ੍ਰਸ਼ਾਸਨ ਵੱਲੋਂ 194 ਪੋਲਿੰਗ ਸਟੇਸ਼ਨਾਂ ਤੇ 776 ਕਰਮਚਾਰੀ ਤਾਇਨਾਤ ਕੀਤੇ ਗਏ ਸੀ ਤੇ ਇਹ ਚੋਣ ਅਮਨ ਅਮਾਨ ਦੇ ਨਾਲ ਨੇਪਰੇ ਚੜ੍ਹ ਗਈ ਹੈ। ਤੇ ਜੇ ਗੱਲ ਇਸ ਸੀਟ ਦੀ ਟੋਟਲ ਪਰਸੈਂਟੇਜ ਦੀ ਕੀਤੀ ਜਾਏ ਤਾਂ ਜਿਮਨੀ ਚੋਣ ਦੀ ਫਾਈਨਲ ਪਰਸੈਂਟੇਜ ਅਜੇ ਸਾਫ਼ ਨਹੀਂ ਹੋ ਸਕੀ, ਲੇਕਿਨ 2022 ਦੀਆਂ ਵਿਧਾਨ ਸਭਾ ਚੋਣਾਂ ਦੌਰਾਨ ਟੋਟਲ ਪਰਸੈਂਟੇਜ 64.29% ਰਹੀ ਸੀ। ਸੋ ਹੁਣ ਵੋਟਾਂ ਵਾਲੇ ਬਕਸੇ 23 ਜੂਨ ਨੂੰ ਖੁੱਲਣਗੇ ਤੇ ਵੇਖਣਾ ਹੋਵੇਗਾ ਕਿ ਜਿਮਨੀ ਚੋਣ ਤੋਂ ਬਾਅਦ ਕੌਣ ਇਸ ਸੀਟ ਦੀ ਵਾਗਡੋਰ ਸੰਭਾਲਦਾ ਹੈ। Bureau report, Jagbani TV.